ਘਰੇ ਹੈਗਾ ਕੋਈ ਬਾਈ ਓਏ?
लेकिन ये साला कर क्या रहा है यहाँ पे?
ਲੰਘਿਆ ਬਾਈ, ਘਰੇ ਆ।
ਅਸੀਂ ਜਨਗਣਨਾ ਤੋਂ ਆਏ ਆ ਬਾਈ ਜੀ।
ਬਾਇਆ ਵੀਰ ਜੀ।
ਹਾਂਜੀ, ਅਸੀਂ ਕੋਈ ਤੁਹਾਡੇ ਤੋਂ ਸਵਾਲ ਪੁੱਛਾਂਗੇ।
ਹਾਂਜੀ ਬਾਈ ਜੀ, ਪੁੱਛੋ ਜੀ।
ਪਹਿਲਾ ਸਵਾਲ ਇਹ ਹੈ ਵੀ ਤੁਹਾਡਾ ਜਨਮ ਕਿੱਥੇ ਹੋਇਆ?
ਸਾਡਾ ਜਨਮ ਹੋਇਆ ਜੀ ਹਸਪਤਾਲ 'ਚ।
ਉਹ ਨਹੀਂ, ਮੇਰਾ ਮਤਲਬ ਕਿਹੜੇ ਪਿੰਡ 'ਚ ਹੋਇਆ ਹੈ?
ਸ਼ਹਿਰ 'ਚ ਹੋਇਆ ਜੀ।
ਉਹ ਅੱਛਾ, ਇਹਦਾ ਮਤਲਬ ਤੁਸੀਂ ਸ਼ਹਿਰ 'ਚ ਰਹਿੰਦੇ ਹੋ।
ਨਹੀਂ ਬਾਈ ਜੀ, ਅਸੀਂ ਤਾਂ ਬਚਪਨ ਤੋਂ ਹੀ ਪਿੰਡ 'ਚ ਹੀ ਰਹਿੰਦੇ ਆ।
ਨਾ ਤਾਂ ਫਿਰ ਤੁਹਾਡਾ ਜਨਮ ਸ਼ਹਿਰ 'ਚ ਕਿਵੇਂ ਹੋਇਆ?
ਜਿਹੜੇ ਹਸਪਤਾਲ 'ਚ ਬਾਈ ਸਾਡਾ ਜਨਮ ਹੋਇਆ, ਉਹ ਸ਼ਹਿਰ 'ਚ ਸੀ।
ਓਹੋ, ਚਲੋ ਛੱਡੋ, ਤੁਸੀਂ ਇਹ ਦੱਸੋ ਵੀ ਤੁਸੀਂ ਘਰ ਦੇ ਮੈਂਬਰ ਕਿੰਨੇ ਹੋ?
ਘਰ ਦੇ ਮੈਂਬਰ ਪੰਜ ਆ ਜੀ।
ਅੱਛਾ, ਤਾਂ ਫਿਰ ਪੰਜ ਮੈਂਬਰ ਲਿਖ ਦਿੰਨੇ ਆ।
ਨਹੀਂ ਨਹੀਂ ਬਾਈ, ਕੱਲ ਨੂੰ ਚਾਰ ਰਹਿ ਜਾਣਗੇ।
ਉਹ ਹੁਣ ਚਾਰ ਕਿਵੇਂ?
ਕੱਲ ਨੂੰ ਮੇਰੀ ਨਣਦ ਦਾ ਵਿਆਹ ਬਾਈ, ਉਹ ਆਪਦੇ ਸਹੁਰੇ ਘਰੇ ਵਗ ਜੂਗੀ।
ਉਹ ਚਲੋ ਫਿਰ ਹੁਣ ਚਾਰ ਮੈਂਬਰ ਲਿਖ ਦਿੰਨੇ ਆ, ਚਲੋ ਹਨਾ।
ਨਹੀਂ ਨਹੀਂ ਬਈ, ਪਰਸੋਂ ਪੰਜ ਹੋ ਜਾਣਗੇ।
ਉਹ ਹੁਣ ਪਰਸੋਂ ਪੰਜ ਕਿਵੇਂ ਹੋਣਗੇ?
ਪਰਸੋਂ ਮੇਰੇ ਦਿਓਰ ਦਾ ਵਿਆਹ ਹੈਗਾ।